ਮਿੱਤਰੋ, ਕੀ ਹਾਲ ਚਾਲ ਹੈ ਜੀ? ਕਰਾਉਣੇ ਆ ਜੀ ਤੁਹਾਨੂੰ ਅੱਜ ਆਪਣੇ ਕਬੂਤਰਾਂ ਦਾ ਸ਼ੌਂਕ। ਕੱਲੇ ਕੱਲੇ ਦਾ ਫੜ ਕੇ ਕਰਾਵਾਂਗੇ, ਦੱਸਾਂਗੇ ਕਬੂਤਰਾਂ ਦਾ। ਆਹ ਕਬੂਤਰੀਆਂ ਤੇ ਆਹ ਕਬੂਤਰ। ਲਓ ਜੀ, ਕਰੋ ਆਪਣੇ ਪਹਿਲਾਂ ਰੱਤੇ ਕਬੂਤਰ ਦਾ ਸ਼ੌਂਕ। ਖੱਟੀਆਂ ਅੱਖਾਂ ਦਾ, ਗੁੜ ਰੰਗਾ ਰੱਤਾ। ਕੰਨੀਆਂ ਬਸ ਆਹੀ ਰਹਿ ਗਈ, ਇੰਨੀ ਨਹੀਂ ਚੜ੍ਹਨ ਵਾਲੀ, ਸਾਫ਼ ਹੋਣ ਵਾਲੀ ਆ। ਫੁੱਲ ਉਡਾਨ ਆ ਬਾਈ ਇਹਨਾਂ ਦੀ ਗਰਮੀ ਦੇ ਵਿੱਚ। ਕਰੋ ਵੀ ਚੈੱਕ। ਲਓ ਜੀ, ਹੁਣ ਆਹ ਦੇਖੋ, ਕਰੋ ਚੈੱਕ, ਰੱਤਾ ਇਹ ਵੀ ਚਿੱਟੀਆਂ ਅੱਖਾਂ ਦਾ। ਇਹ ਤਕਰੀਬਨ ਸਾਫ਼ ਹੋ ਹੀ ਗਿਆ, ਥੋੜ੍ਹੀ ਥੋੜ੍ਹੀ ਰਹਿ ਗਈ ਇਹਦੀ। ਇਹਨਾਂ ਦੀ ਵੀ ਗਰਮੀ ਦੇ ਵਿੱਚ ਫੁੱਲ ਉਡਾਨ। ਲਓ ਬਈ, ਕਰੋ ਚੀਨੇ ਕਬੂਤਰ ਦਾ ਸ਼ੌਂਕ। ਕਬੂਤਰ ਹੀ ਆ ਬਈ ਸਾਰੇ ਜਿਹੜੇ ਦਿਖਾਉਣੇ ਤੁਹਾਨੂੰ। ਦੱਸਿਓ ਕਿਵੇਂ ਲੱਗੇ ਆਪਣੇ ਕਬੂਤਰ ਕਮੈਂਟ ਕਰਕੇ। ਆਹ ਡੱਬਾ ਕਬੂਤਰ ਬਈ, ਸ਼ਾਹ ਅੱਖਾਂ ਏ। ਵੇਖੋ, ਇੱਕ ਇਹ ਚ ਖਾਸੀਅਤ ਬਈ, ਇਹਦੇ ਪੈਰ ਦੇਖੋ ਬਈ, ਬੱਤਖ ਪੈਰ ਜਿਵੇਂ ਜੁੜੇ ਵੇ ਆ। ਲਓ, ਆਹ ਦੋਨੇ ਨੁੰਦਰਾਂ ਜਮਾਂ ਜੁੜੀਆਂ ਵਾ, ਦੇਖੋ, ਦੋ ਨੁੰਦਰਾਂ ਆਹ ਇਕੱਠੀਆਂ ਹੋਈਆਂ ਪਈਆਂ। ਇੱਧਰਲੇ ਪੈਰ ਵੀ ਉਵੇਂ ਜੁੜਿਆ ਵਾ। ਲਓ ਵੀ, ਆਹ ਕਬੂਤਰ ਕਰੋ ਚੈੱਕ, ਖੱਟੀਆਂ ਅੱਖਾਂ ਦਾ, ਕਾਲੀ ਨੋਕ ਆ। ਹੁਣ ਆਪਾਂ ਸਾਰੇ ਇਹ ਕੱਢਣੇ ਆ ਬਾਈ ਕਬੂਤਰ ਇਹ ਮੂਹਰੇ। ਨਾਲ ਦੱਸਿਓ ਵੀ ਤੁਹਾਨੂੰ ਸਾਰੇ ਕਬੂਤਰਾਂ ਦੇ ਵਿੱਚੋਂ ਕਿਹੜਾ ਕਬੂਤਰ ਫੇਵਰੇਟ ਆ ਲੱਗਿਆ ਤੁਹਾਨੂੰ, ਕਿਹੜਾ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਹ ਕਾਲਾ ਚੀਨਾ ਕਰੋ ਚੈੱਕ।
ਆਹ ਕਰੋ ਚੈੱਕ ਬਈ, ਲਾਲ ਚੀਨਾ ਜਿਹਾ ਵੀ ਤੇ ਰੱਤਾ ਜਿਹਾ ਵੀ ਆ, ਇਹ ਦੋਨੇ ਕੁਛ ਹੀ ਆ। ਇੱਕ ਅੱਖ ਇਹਦੀ ਖੱਟੀ ਆ ਤੇ ਇੱਧਰ ਕਾਲੀ ਚ ਖੱਟਾ ਟੀਰ ਪੈਂਦਾ ਵਾ, ਦੇਖ ਲਓ ਦੀਂਹਦਾ ਤਾਂ। ਤੇ ਪੂਛ 'ਚ ਇਹਦੇ ਕਾਲੇ ਖੰਭ ਵੀ ਆ। ਆ ਵੀ ਉਸੇ ਦਾ ਹੀ ਭਰਾ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਇੱਕੇ ਝੋਲੀ ਦੇ ਆ ਦੋਨੇ ਕਬੂਤਰ। ਇਹਦਾ ਸਿਰ ਇਕੱਲਾ ਲਾਲ, ਉਹ ਢੂਈ ਤੋਂ ਜ਼ਿਆਦਾ ਸੀਗਾ। ਕਰੋ ਚੈੱਕ ਇਹਨੂੰ ਵੀ। ਆਹ ਦੇਖੋ ਵੀ, ਕਰੋ ਚੈੱਕ ਆਪਣੀ ਕੱਕੀ ਭੂਰੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ। ਇਹ ਪਜਾਮੀ ਮੌਜ ਦੀ ਹੈ ਪੈਰਾਂ ਤੇ। ਇਹਦੇ ਨਾਲ ਦੀ ਇੱਕ ਹੋਰ ਦਿਖਾਉਣਾ ਤੁਹਾਨੂੰ। ਲਓ ਜੀ, ਕਰੋ ਚੈੱਕ ਦੋਨਾਂ ਦਾ, ਇੱਕੋ ਜਿਹੀਆਂ ਜਮਾਂ, ਪਰ ਹੈ ਅੱਡੋ ਅੱਡ ਮਾਂ ਪਿਓ ਇਹਨਾਂ ਦਾ। ਕਮੈਂਟ ਕਰਕੇ ਦੱਸਿਓ ਵੀ ਆਪਣੇ ਕਬੂਤਰ ਕਿਵੇਂ ਲੱਗੇ, ਨਾਲੇ ਦੱਸਿਓ ਵੀ ਤੁਹਾਨੂੰ ਕਿਹੜਾ ਵਧੀਆ ਲੱਗਿਆ ਇਹਨਾਂ 'ਚ। ਆਹ ਕਰੋ ਬਈ ਆਪਣੀ ਰੱਤੀ ਦਾ ਸ਼ੌਂਕ। ਚਿੱਟੀਆਂ ਅੱਖਾਂ ਦੀ। ਪਹਿਲਾਂ ਕਬੂਤਰ ਦਿਖਾਇਆ ਇਹਦੇ ਨਾਲ ਦਾ, ਉਹ ਖੱਟੀਆਂ ਅੱਖਾਂ ਦਾ ਸੀ। ਇਹ ਕਬੂਤਰੀ ਹੈ। ਆਹ ਕਰੋ ਬਈ ਲਾਲ ਸਿਰੀ ਕਬੂਤਰੀ ਆਪਣੀ। ਇਹ ਅੱਖ ਵੇਖੋ ਬਈ, ਬੜੀ ਗਹਿਰੀ ਗਦਰੀ ਜੀ ਹੈ, ਨਾ ਖੱਟੀ ਹੈ ਨਾ ਪੀਲੀ ਹੈ। ਜਮਾ ਪਤਲੀ ਜੀ ਕਬੂਤਰੀ ਹੈ, ਡੱਬੀ ਕਬੂਤਰੀ। ਇੱਕ ਅੱਖ ਜਮਾ ਕਾਲੀ ਹੈ ਤੇ ਇੱਕ ਚ ਟੀਰ ਪੈਂਦਾ ਚਿੱਟਾ। ਲਓ ਜੀ, ਕੱਚੀਆਂ ਪੀਲੀਆਂ ਅੱਖਾਂ ਦੀ ਲਾਲ ਚੀਨੀ ਕਬੂਤਰੀ ਆ। ਪੂੰਝਾ ਇਹਦਾ ਰੱਤਾ ਜਿਹਾ। ਦੱਸਿਓ ਵੀ ਕਿਹੜੇ ਕਬੂਤਰਾਂ ਚੋਂ ਆ ਇਹ। ਵੇਖੋ ਬਈ, ਸਾਰੇ ਦਾ ਕਰੋ ਸ਼ੌਂਕ। ਲਓ ਜੀ।
ਆਹ ਵੀ ਕਰੋ ਚੈੱਕ ਬਈ। ਇਹਦੀ ਅੱਖ ਦੇਖੋ ਪਹਿਲਾਂ, ਲਾਲ ਚੀਨੀ, ਉਵੇਂ ਰੱਤਾ ਪੂੰਝਾ ਇਹਦਾ ਵਾ। ਕਿਵੇਂ ਲੱਗੇ ਜੀ ਆਪਣੇ ਕਬੂਤਰ? ਲਾਈਕ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਕਬੂਤਰ ਕਿਹੜਾ ਵਧੀਆ ਲੱਗਿਆ, ਫੇਵਰਟ ਕਬੂਤਰ ਤੁਹਾਨੂੰ ਕਿਹੜਾ ਲੱਗਿਆ, ਉਹ ਵੀ ਦੱਸਿਓ ਲਾਈਕ ਕਮੈਂਟ ਕਰਕੇ। ਓਕੇ ਬਈ, ਧੰਨਵਾਦ।